ਦੁਬਈ ਤੋਂ ਪਰਤੇ ਨੌਜਵਾਨ ਦੀ ਲਾਸ਼ ਰੂੜੀ ਦੇ ਢੇਰ ਤੋਂ ਮਿਲੀ। Moga ਦੇ ਮੁਹੱਲਾ ਸੰਧੂਆਂ ਵਿੱਚ ਅੱਜ ਸਵੇਰੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਮੁਹੱਲੇ ਵਿੱਚ ਲੱਗੇ ਰੂੜੀ ਦੇ ਢੇਰ ਉੱਤੇ ਸੂਰਜ ਨਾਮ ਦੇ ਤੇਤੀ ਸਾਲਾ ਨੌਜਵਾਨ ਦੀ ਲਾਸ਼ ਸ਼ੱਕੀ ਹਾਲਤ ਵਿੱਚ ਮਿਲੀ। ਜਾਣਕਾਰੀ ਮੁਤਾਬਕ ਸੂਰਜ ਬੀਤੇ ਦਿਨ ਆਪਣੇ ਜੀਜੇ ਦੇ ਨਾਲ ਦੁਪਹਿਰ ਵਕਤ ਦੁਬਈ ਤੋਂ ਵਾਪਸ ਪਰਤਿਆ ਸੀ ਅਤੇ ਆਉਂਦੇ ਹੀ ਉਹ ਆਪਣੇ ਦੋਸਤਾਂ ਨੂੰ ਮਿਲਣ ਚਲਾ ਗਿਆ, ਪਰ ਉਹ ਘਰ ਨਹੀਂ ਪਹੁੰਚਿਆ ਅਤੇ ਅੱਜ ਸਵੇਰੇ ਉਸ ਦੀ ਲਾਸ਼ ਘਰ ਤੋਂ ਥੋੜ੍ਹੀ ਦੂਰੀ ਉੱਤੇ ਰੂੜੀ ਦੇ ਢੇਰ ਤੋਂ ਮਿਲੀ। ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਉੱਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ।
ਇੱਕ ਸੂਰਜ ਨਾਂ ਦੇ ਅ, ਨੌਜਵਾਨ ਦੀ ਇੱਕ ਲਾਸ਼ ਦਾ ਸਾਨੂੰ ਸਵੇਰੇ ਸੂਚਨਾ ਮਿਲੀ ਸੀ ਤੇ ਉੱਥੇ ਮੌਕੇ ਤੇ ਆ ਕੇ ਦੇਖਿਆ, ਉਹਦੀ ਲਾਸ਼ ਜਿਹੜੀ ਸੀ ਇੱਥੇ ਘਰ ਦੇ ਬਾਹਰ ਸੁੰਨੀ ਜਗ੍ਹਾ ਦੇ ਉੱਤੇ ਡੈੱਡ ਬੋਡੀ ਪਈ ਸੀ। ਉਹਦੇ ਪੋਸਟਮਾਰਟਮ ਕਰਾ ਕੇ ਤੇ ਉਹਦੀ ਮੌਤ ਦੇ ਕਾਰਨਾਂ ਦੀ ਜਾਂਚ ਕਰ ਰਹੇ ਹਾਂ।
ਸਰ, ਇਹ ਪਤਾ ਲੱਗਿਆ ਵਿਦੇਸ਼ ਚੋਂ ਆਇਆ ਸੀ, ਕੀ ਮਾਮਲਾ ਸੀ?
ਇਹ ਕੱਲ ਦੁਬਈ ਗਿਆ ਹੋਇਆ ਸੀ ਪਿਛਲੇ ਦੋ ਮਹੀਨਿਆਂ ਤੋਂ, ਕੱਲ੍ਹ ਹੀ ਉੱਥੋਂ ਦੁਬਈ ਤੋਂ ਆਇਆ ਸੀ ਤੇ ਇਹ ਅੱਜ ਸਵੇਰੇ ਜਿਹੜੀ ਇਹਦੀ ਡੈੱਡ ਬੋਡੀ ਮਿਲਣ ਦੀ ਸੂਚਨਾ ਮਿਲੀ।
ਕੀ ਇਹ ਮਰਡਰ ਦਾ ਮਾਮਲਾ ਲੱਗਦਾ?
ਨਹੀਂ, ਮਰਡਰ ਦਾ ਕੋਈ ਮਾਮਲਾ ਨਹੀਂ ਹੈ। ਮਰਡਰ ਵਾਲੀ ਕੋਈ ਇਹਦੇ ਕੋਈ ਇਸ ਤਰ੍ਹਾਂ ਦਾ ਕੋਈ ਜ਼ਾਹਰੀ ਇਹਦੀ ਬੋਡੀ ਦੇ ਉੱਤੇ ਕੋਈ ਨਿਸ਼ਾਨ ਨਹੀਂ, ਕੋਈ ਕੱਟ ਨਹੀਂ, ਕੋਈ ਇਹਦੀ ਮਤਲਬ ਹੈਂਗਿੰਗ ਦਾ ਕੋਈ ਨਹੀਂ ਹੈ। ਪਰ ਫਿਰ ਵੀ ਆਪਾਂ ਇਹਦਾ ਪੋਸਟਮਾਰਟਮ ਤੋਂ ਬਾਅਦ ਇਹਦੀ ਜਾਂ ਮਿਲੂਗੀ ਵੀ ਇਹਦੀ ਮੌਤ ਕਿਸ ਤਰੀਕੇ ਨਾਲ ਹੋਈ।
ਇਸ ਸਬੰਧੀ ਸੂਰਜ ਦੇ ਜੀਜੇ ਗੁਰਪ੍ਰੀਤ ਨੇ ਜਾਣਕਾਰੀ ਦਿੱਤੀ। Moga ਤੋਂ Ajit WebTV ਲਈ ਗੁਰਦੇਵ ਭਾਮ ਦੀ ਰਿਪੋਰਟ।
ਬੰਬੇ ਤੋਂ।
ਉਦੋਂ ਪਹਿਲਾਂ ਕਿੱਥੇ ਗਏ ਸੀ?
ਉਹ ਤੋਂ ਪਹਿਲਾਂ ਦੁਬਈ ਗਏ ਸੀ।
ਫਿਰ ਕੀ ਹੋਇਆ?
ਫਿਰ ਉਹ ਉੱਥੇ ਅਸੀਂ ਗਏ ਸੀ, ਸਾਡਾ ਨਹੀਂ ਕੰਮ ਬਣਿਆ ਉੱਥੇ, ਫਿਰ ਅਸੀਂ ਆ ਗਏ ਵਾਪਸ। ਵਾਪਸ ਆ ਗਏ ਵਾਪਸ ਆ ਗਏ ਜਦੋਂ ਅਸੀਂ ਬੰਬੇ ਤੋਂ ਟ੍ਰੇਨ ਲਿੱਤੀ, ਲੁਧਿਆਣੇ ਆ ਗਏ। ਲੁਧਿਆਣੇ ਤੋਂ ਫਿਰ ਅਸੀਂ ਮੋਗੇ ਲਿੱਤੀ, ਮੋਗੇ ਆ ਗਏ। ਇੱਥੇ ਰਾਹ 'ਚ ਆਇਆ ਮੇਰੇ ਕੋਲ ਨਾਲ ਮੇਰੇ ਨਾਲ ਦਾ ਸੀ ਆਟੋ 'ਚ, ਅਤੇ ਅਸੀਂ ਆਉਂਦੇ ਪਏ ਸੀ। ਮੈਨੂੰ ਕਹਿੰਦਾ ਤੂੰ ਘਰੇ ਚੱਲ, ਮੈਂ ਆਇਆ। ਮੈਂ ਕਿਹਾ ਠੀਕ ਆ, ਮੈਂ ਜਾਂਦਾ। ਮੈਂ ਕਿਹਾ ਆ ਜੀ ਨਾਲ ਹੀ, ਅਤੇ ਉਦੋਂ ਬਾਅਦ ਆਇਆ ਨਹੀਂ ਘਰੇ।
ਕਿ ਕਿੱਥੇ ਉਤਰਿਆ ਸੀਗਾ ਆਟੋ ਤੋਂ?
ਆ ਇੱਥੇ ਪਿੱਛੇ ਮੋੜ ਜਿਹਾ ਵਾ।
ਤੇ ਅੱਜ ਸਵੇਰੇ ਤੁਸੀਂ ਕੀ ਦੇਖਿਆ?
ਅੱਜ ਸੁਬਾਹ ਅੱਜ ਅਸੀਂ ਉੱਠ ਕੇ ਦੇਖਿਆ ਉੱਥੇ।
ਤੇ ਰਾਤੀ ਲੱਭਿਆ ਉਹਨੂੰ ਤੁਸੀਂ?
ਲੱਭਿਆ ਸੀ ਰਾਤੀ।
ਅੱਛਾ।
ਤੁਹਾਨੂੰ ਕੀ ਕਹਿ ਕੇ ਚਲਾ ਗਿਆ ਸੀ ਉਹ?
ਕਹਿੰਦਾ ਵੀ ਮੈਂ ਆੜੀ ਨੂੰ ਦੋਸਤ ਨੂੰ ਮਿਲ ਕੇ ਆਉਣਾ, ਵੀ ਤੂੰ ਘਰੇ ਚੱਲ, ਮੈਂ ਆ ਗਿਆ। ਅਸੀਂ ਉਡੀਕਦੇ ਰਹੇ, ਨਹੀਂ ਆਇਆ। ਅਸੀਂ ਰਾਤ ਵੀ ਲੱਭਿਆ, ਨਹੀਂ ਆਇਆ।
ਕੀ ਲੱਗ ਰਿਹਾ, ਮੌਤ ਕਿਵੇਂ ਹੋਈ ਉਹਦੀ?
ਉਹਦੇ ਦੇਖਿਆ ਗਿਆ ਤਾਂ ਇੱਥੇ ਵੀ ਸੱਟਾਂ ਸੁੱਟਾਂ ਵੱਜੀਆਂ ਹੋਈਆਂ ਸੀ ਮੂੰਹ 'ਤੇ ਵੀ।
ਕਿਸ ਹਾਲਾਤ 'ਚ ਡੈੱਡ ਬੋਡੀ ਮਿਲੀ ਉਹਨਾਂ ਦੀ? ਕਿਸ ਹਾਲਾਤਾਂ 'ਚ ਮਿਲੀ ਡੈੱਡ ਬੋਡੀ? ਰੂੜੀਆਂ ਤੇ ਮਿਲੀ?
ਹੂੰ, ਰੂੜੀਆਂ ਤੇ ਮਿਲੀ।
ਕੋਈ ਦੁਸ਼ਮਣ ਦੁਸ਼ਮਣੀ ਸੀ ਕਿਸੇ ਦੀ?
ਦੁਸ਼ਮਣੀ ਦਾ ਤਾਂ ਮੈਨੂੰ ਪਤਾ ਨਹੀਂ।
ਕੋਈ ਦੁਸ਼ਮਣੀ ਜਾਂ ਕੋਈ ਰੰਜਿਸ਼, ਕੋਈ ਹੋਰ ਕੋਈ ਸ਼ੱਕ ਹੋਵੇ?
ਨਹੀਂ, ਦੁਸ਼ਮਣੀ ਦਾ ਨਹੀਂ ਪਤਾ ਮੈਨੂੰ। ਮੈਂ ਇੱਥੋਂ ਦਾ ਰਹਿਣ ਵਾਲਾ ਨਹੀਂ ਹੈਗਾ, ਮੈਂ ਜਗਰਾਉਂ ਆ।
ਅੱਛਾ ਜੀ।